ਗੁਰਦਾਸਪੁਰ ਦੇ ਇੱਕ ਚਾਹ ਵਾਲੇ ਦੇ ਲੜਕੇ ਵੰਸ਼ ਸ਼ਰਮਾ ਨੇ ਆਪਣੀ ਮਿਹਨਤ ਦੇ ਨਾਲ ਪਲੱਸ 2 ਦੇ ਵਿੱਚ ਵਧੀਆ ਨੰਬਰ ਲੈ ਕੇ ਜਿੱਥੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਹੀ ਆਸ-ਪਾਸ ਇਲਾਕੇ ਔਰ ਜ਼ਿਲ੍ਹੇ ਭਰ ਦੇ ਵਿੱਚ ਬੱਚਿਆਂ ਲਈ ਮਿਸਾਲ ਵੀ ਪੈਦਾ ਕੀਤੀ ਹੈ। ਅੱਜ ਇਸ ਬੱਚੇ ਦਾ ਰਿਜ਼ਲਟ ਆਉਣ ਤੇ ਪਰਿਵਾਰ ਵੱਲੋਂ ਵਿਸ਼ੇਸ਼ ਤੌਰ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਦੇ ਘਰ ਪਹੁੰਚ ਕੇ ਉਹਨਾਂ ਦਾ ਧੰਨਵਾਦ ਕੀਤਾ ਗਿਆ। ਪਰਿਵਾਰ ਨੇ ਜਿੱਥੇ ਆਰਥਿਕ ਤੰਗੀ ਦਾ ਹਵਾਲਾ ਦਿੱਤਾ, ਉੱਥੇ ਹੀ ਮਾਤਾ-ਪਿਤਾ ਔਰ ਇਸ ਬੱਚੇ ਨੇ ਕਿਹਾ ਕਿ ਉਹ ਚੇਅਰਮੈਨ ਰਮਨ ਬਹਿਲ ਜੀ ਦੇ ਬਹੁਤ ਧੰਨਵਾਦੀ ਹਨ, ਜਿਨ੍ਹਾਂ ਨੇ ਉਹਨਾਂ ਦੀ ਬਹੁਤ ਮਦਦ ਕੀਤੀ ਹੈ।
ਫਸਟ ਆਫ ਆਲ, ਮੇਰਾ ਨਾਮ ਵੰਸ਼ ਹੈ। ਮੈਂ 12th standard ਪਾਸ ਕੀਤੀ ਆ, ਪਾਸ ਆਊਟ ਕੀਤੀ ਹੈ ਮੈਡੀਕਲ ਵਿੱਚ 83%।
ਪਾਪਾ ਕੀ ਕੰਮ ਕਰਦੇ?
ਮੇਰੇ ਪਾਪਾ ਆਪਣੀ ਕਰੋਕਰੀ ਦੀ ਸ਼ੋਪ ਹੈ, ਇਹ ਨਾਲ ਹੀ ਥੋੜ੍ਹਾ ਜਿਹਾ ਅੱਗੇ ਜਾ ਕੇ ਗੀਤਾ ਭਵਨ ਰੁਕੈਨ ਲਾਇਬ੍ਰੇਰੀ ਚੌਂਕ ਦੇ ਨਾਲ ਹੀ ਆਪਣੀ ਸ਼ੋਪ ਹੈ ਕਰੋਕਰੀ ਦੀ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਔਰ ਕਿੰਨੀ ਮਿਹਨਤ ਕੀਤੀ ਹੈ ਪੜ੍ਹਾਈ ਲਈ ਤੁਸੀਂ ਆਪਣੇ?
ਠੀਕ ਹੈ, ਚੱਲਦਾ ਰਿਹਾ, ਨਾਲ ਨਾਲ ਟਿਊਸ਼ਨ ਵੀ ਨਾਲ ਚੱਲਦੀ ਰਹੀ, ਸਕੂਲ ਵੀ ਕਾਫੀ ਜ਼ੋਰ ਲਾਇਆ ਤੇ ਸਰ ਕੋਲ ਵੀ ਆ ਕੇ ਪਹਿਲੇ ਗਏ ਆਏ ਸੀ ਤੇ ਫੇਰ ਹੀ ਥੋੜ੍ਹੇ ਡਿਸੀਜਨ ਲਿਆ ਸੀ ਕਿ ਪਲੱਸ 2 ਕਰੀਏ।
ਕਿੰਨਾ ਕੁ ਸਹਿਯੋਗ ਰਿਹਾ ਮਾਤਾ ਪਿਤਾ ਦਾ ਇਸ ਕੰਮ?
ਕਾਫੀ ਜ਼ਿਆਦਾ ਰਿਹਾ, ਪਾਪਾ ਨੇ ਕਾਫੀ ਜ਼ਿਆਦਾ ਮਿਹਨਤ ਕੀਤੀ ਆ।
ਜਿਵੇਂ ਤੁਸੀਂ ਦੱਸਿਆ ਕਿ ਦੁਕਾਨ ਤੇ, ਇੱਕ ਦੁਕਾਨ ਤੇ ਕੰਮ, ਮਤਲਬ ਛੋਟੀ ਦੁਕਾਨ ਆ, ਉੱਥੋਂ ਨਾਲ ਤੁਸੀਂ ਉਹ ਵੀ ਕੰਮ ਵੀ ਕਰਦੇ ਹੋ ਦੁਕਾਨ ਤੇ?
ਹਾਂਜੀ, ਮੈਂ ਵੀ ਨਾਲ ਜਾਂਦਾ ਰਿਹਾ ਹੈਲਪ ਕਰਾਉਣ।
ਅਜੇ ਵੀ ਬੈਠਦਾ ਹੈ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਮਾਤਾ ਪਿਤਾ ਨੂੰ ਅੱਜ ਖੁਸ਼ੀ ਦੇਖ ਕੇ?
ਕਾਫੀ ਜ਼ਿਆਦਾ ਹੋ ਰਹੀ ਹੈ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਬੱਚਿਆਂ ਨੂੰ?
ਇਹੀ ਕਿ ਮਿਹਨਤ ਕਰਦੇ ਰਹੋ, ਅੱਗੇ ਹੋਰ ਵਧੀਆ ਰਿਜ਼ਲਟ ਆਵੇ, ਮੇਰੇ ਨਾਲੋਂ ਵੀ ਵਧੀਆ ਆਵੇ।
ਬੇਟਾ, ਰਮਨ ਬਹਿਲ ਜੀ ਬਾਰੇ, ਸਰ ਹੋਣਾਂ ਬਾਰੇ ਕੀ ਕਹਿਣਾ ਚਾਹੋਗੇ?
ਇਹੀ ਕਿ ਸਰ ਅੱਗੇ ਵੀ ਇਹ ਸਾਡੇ ਵਰਗੇ ਬੰਦੇ ਦੇ ਹੱਥ ਰੱਖੇ ਰੱਖਦੇ ਆ।
ਬਾਕੀ ਇਹ ਆਪਣੇ
ਬੇਟਾ, ਅੱਗੇ ਕੀ ਡ੍ਰੀਮ ਹੈ ਤੁਹਾਡਾ? ਪਲੱਸ 2 ਦੇ ਬਾਅਦ ਹੁਣ ਅੱਗੇ ਕੀ ਪੜ੍ਹਾਈ ਕਰੋਗੇ ਔਰ ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ?
ਹੁਣ ਸਰ ਕੋਲ ਸੁਜੈਸ਼ਨ ਲੈਣੀ ਹੈ ਕਿ ਕੀ ਅੱਗੇ ਕਰੀਏ, ਕੀ ਸਟੈਪ ਚੁੱਕੀਏ ਅੱਗੇ।
ਇਹਨਾਂ ਦਾ ਕਿੰਨਾ ਕੁ ਜ਼ਿਆਦਾ ਸਹਿਯੋਗ ਰਿਹਾ ਤੁਹਾਡੇ ਨਾਲ?
ਕਾਫੀ ਜ਼ਿਆਦਾ ਰਿਹਾ। ਜੋ ਮੈਂ 10th pass out ਕੀਤੀ, ਉਹ ਸਰ ਕੋਲ ਆਏ ਕਿ ਜਾ ਕੇ ਕਿ ਪੁੱਛੀਏ ਕੀ ਕਰੀਏ ਅੱਗੇ, ਮੈਡੀਕਲ ਲਾਈਨ 'ਚ ਵੀ ਜਾਂ ਫਿਰ ਕਿੱਦਾਂ।
ਸਭ ਕੁਝ ਇਹਨਾਂ ਦੇ ਬਦੌਲਤ ਹੋਇਆ ਜੀ। ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਮੇਰਾ ਬੇਟਾ 83% ਲੈ ਕੇ ਪਾਸ ਹੋਇਆ। ਬਾਕੀ ਚਾਹ ਦੀ ਸ਼ੋਪ ਹੀ ਮੇਰੀ ਹੈ, ਬੱਬਰ ਹਸਪੀਟਲ ਦੇ ਸਾਹਮਣੇ ਖੋਖਾ ਹੈ ਮੇਰਾ। ਤੇ ਬਾਕੀ ਹੁਣ ਥੋੜ੍ਹਾ ਜਿਹਾ ਕਰੋਕਰੀ ਦਾ ਮਾੜਾ ਮੋਟਾ ਸਮਾਨ ਪਾਇਆ ਵਾ। ਤੇ ਅੱਗੇ ਬੇਟਾ ਵੀ ਨਾਲ ਰਲ ਕੇ ਤੇ ਦੁਕਾਨ ਤੇ, ਸ਼ੋਪ ਤੇ ਵੀ ਆਂਦਾ ਵਾ। ਤੇ ਬਾਕੀ ਇਹਨਾਂ ਦਾ ਬਹੁਤ ਸਹਿਯੋਗ ਰਿਹਾ ਜੀ। ਇਹਨਾਂ ਨੇ ਹਰ ਪਾਸੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ, ਨਹੀਂ ਤਾਂ ਮੈਂ ਪੜ੍ਹਾਉਣ 'ਚ ਅਸਮਰਥ ਹੋ ਰਿਹਾ ਸੀ। ਤੇ ਬਾਕੀ ਇਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਬੇਟੇ ਨੂੰ ਪੜ੍ਹਾਉਣਾ ਹੀ ਪੜ੍ਹਾਉਣਾ ਵਾ, ਹਟਾਉਣਾ ਨਹੀਂ ਹੈਗਾ। ਤੇ ਬਸ ਇਹਨਾਂ ਦੇ ਸਹਿਯੋਗ ਨਾਲ ਇਹ ਹੁਣ ਅੱਗੇ ਪੜ੍ਹ ਰਿਹਾ ਤੇ ਹੁਣ ਪਾਸ ਹੋਇਆ ਸੀ। ਇਹਨਾਂ ਨਾਲ ਗੱਲ ਹੋਈ ਸੀ ਹੁਣ ਬਿਲ ਹੋਣ ਨਾ, ਇਹਨਾਂ ਨੇ ਕਿਹਾ ਸੀ ਕਿ ਜਦੋਂ ਪਾਸ ਹੋਏਗਾ ਤਾਂ ਤੁਸੀਂ ਜ਼ਰੂਰ ਆਉਣਾ ਵਾ ਤੇ ਨਾਲ ਡੱਬਾ ਮੂੰਹ ਮਿੱਠਾ ਕਰਾ ਕੇ ਜਾਣਾ ਸਾਡਾ। ਤੇ ਅਸੀਂ
ਅੱਗੇ ਇੱਕ ਚਾਹ ਵਾਲੇ ਦਾ ਲੜਕਾ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ।
ਹਾਂਜੀ।
ਤੁਸੀਂ ਵੀ ਕਹਿ ਰਹੇ ਹੋ ਕਿ ਤੁਸੀਂ ਮਿਹਨਤ ਕਰਦੇ ਜੇ ਔਰ ਤੁਸੀਂ ਚਾਹ ਦਾ ਕੰਮ ਕਰਦੇ ਹੋ।
ਹਾਂਜੀ।
ਤੁਹਾਡਾ ਕੀ ਸੁਪਨਾ ਕਿ ਤੁਹਾਡਾ ਬੇਟਾ ਜਿਹੜਾ ਵਾ ਉਹ ਕੀ ਬਣੇ ਅੱਗੇ ਚੱਲ ਕੇ?
ਬਸ ਸੁਪਨਾ ਇਹ ਹੈ ਕਿ ਅੱਗੇ ਬੇਟਾ ਪੜ੍ਹਨਾ ਚਾਹੁੰਦਾ ਜੀ ਤੇ ਮੈਂ ਪੜ੍ਹਾਉਣ 'ਚ ਸਮਰੱਥ ਸੀ। ਤੇ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਰਮਨ ਬਹਿਲ ਹੋਣਾਂ ਨੂੰ ਵੀ ਕਿ ਮੈਂ ਪੜ੍ਹਾਉਣ 'ਚ ਸਮਰੱਥ ਹਾਂ, ਤੇ ਇਹਨਾਂ ਨੇ ਨਹੀਂ, ਇਹਨਾਂ ਨੇ ਬਿਲਕੁਲ ਉਹ ਨਹੀਂ ਕੀਤਾ, ਅਵੋਇਡ ਨਹੀਂ ਕੀਤਾ ਕਿ ਨਹੀਂ, ਪੜ੍ਹਾਉਣਾ ਹੀ ਪੜ੍ਹਾਉਣਾ ਬੱਚੇ ਨੂੰ, ਹਟਾਉਣਾ ਨਹੀਂ ਹੈਗਾ। ਜੀ। ਤੇ ਤੁਸੀਂ ਕੱਲ੍ਹ ਨੂੰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਮੇਰੇ ਕੋਲ ਜਦੋਂ ਮਰਜ਼ੀ ਆਓ। ਤੇ
ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਔਰ ਹਰ ਇੱਕ ਮਾਂ ਦਾ ਸੁਪਨਾ ਹੁੰਦਾ ਵਾ ਕਿ ਉਹਦਾ ਬੱਚਾ ਜਿਹੜਾ ਵਾ ਉਹ ਚੰਗੀ ਸਿੱਖਿਆ ਹਾਸਲ ਕਰੇ, ਜ਼ਿੰਦਗੀ 'ਚ ਚੰਗਾ ਮੁਕਾਮ ਹਾਸਿਲ ਕਰੇ। ਅੱਜ ਤੁਹਾਡੇ ਬੇਟੇ ਨੇ ਬਹੁਤ ਮਿਹਨਤ ਦੇ ਨਾਲ ਚੰਗੇ ਨੰਬਰ ਲੈ ਕੇ ਪਲੱਸ 2 ਪਾਸ ਕੀਤੀ ਆ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਹਾਂਜੀ, ਮੈਂ ਸੰਜਨਾ ਸ਼ਰਮਾ, ਵਾਈਫ ਆਫ ਪੁਨੀਤ ਸ਼ਰਮਾ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ, ਜੋ ਵੀ ਕੀਤਾ ਸਰ ਨੇ ਸਾਡੇ ਵਾਸਤੇ ਕੀਤਾ। ਜਿਵੇਂ ਇੱਕ ਭਗਵਾਨ ਦਾ ਹੱਥ ਇੱਕ ਹੁੰਦਾ ਮੰਦਿਰ ਦੇ ਵਿੱਚ, ਜਦੋਂ ਪੁਜਾਰੀ ਜਾਂਦਾ ਹੈ ਕੋਈ ਭਗਤ, ਤੇ ਉਹਦਾ ਪੁਜਾਰੀ ਦਾ ਹੱਥ ਵੀ ਹੁੰਦਾ ਨਾ ਭਗਵਾਨ ਦੇ, ਸਾਰਾ ਹੀ ਸੰਜੋਗ ਇਹਨਾਂ ਦਾ, ਸਾਡਾ ਕੁਛ ਨਹੀਂ ਹੈਗਾ। ਯਾਨੀ ਕਿ ਇਹਦੇ ਮਾਤਾ ਪਿਤਾ ਹੀ ਇਹੀ ਹੈ। ਸਰ ਨੇ ਇੰਨਾ ਕੁਝ ਸਾਨੂੰ ਮਤਲਬ ਸਪੋਰਟ ਕੀਤਾ ਹੈ, ਜਿਹਦਾ ਕੋਈ ਸ਼ਬਦ ਵੀ ਹੈ ਨਹੀਂ ਕਹਿਣ ਵਾਸਤੇ।
ਬਾਰੇ ਵੀ।
ਤੇ ਔਰ ਕੀ ਸਾਨੂੰ ਕੋਈ ਵੀ ਪ੍ਰੋਬਲਮ ਆਏ, ਸਰ ਪਹਿਲਾਂ ਸਾਡੇ ਨਾਲ ਖੜੇ ਹੁੰਦੇ ਆ। ਜਦ ਕਿ ਮੇਰੇ ਰਿਲੇਸ਼ਨ ਸਾਡੇ ਹੈਗੇ ਆ ਰੰਜੂ ਸ਼ਰਮਾ, ਮੇਰੇ ਜੇਠ ਹੈਗੇ ਆ, ਜਦ ਕਿ ਉਹਨਾਂ ਕੋਲ ਸਾਨੂੰ ਕਦੀ 1 ਰੁਪਏ ਦੀ ਵੀ ਨਹੀਂ ਮਦਦ, ਮਦਦ ਕੀ, ਕਦੀ ਸਾਡੇ ਨਾਲ ਖੜੇ ਵੀ ਨਹੀਂ ਹੋਏ। ਇਹ ਤਾਂ ਸਾਡੇ ਰੱਬ ਰੂਪੀ ਆ ਬਸ, ਜੋ ਵੀ ਹੈ ਸਰ ਹੈ ਸਾਡੇ ਵਾਸਤੇ। ਔਰ ਮੈਨੂੰ ਬਹੁਤ ਖੁਸ਼ੀ ਹੈ ਮੇਰਾ ਬੇਟਾ ਅੱਜ ਇਸ ਨੰਬਰ ਲੈ ਕੇ ਪਾਸ ਹੋਇਆ, ਬਟ ਅੱਗੇ ਸਰ ਸਾਡੇ ਵਾਸਤੇ ਜੋ ਕਰਨਗੇ ਸਰ ਹੀ ਕਰਨਗੇ, ਸਾਨੂੰ ਤਾਂ ਕੁਝ ਨਹੀਂ ਪਤਾ ਕਹਿ ਸਕਾਂਗੀ, ਹੋਰ ਮੇਰੇ ਕੋਲ ਸ਼ਬਦ ਨਹੀਂ ਹੈਗੇ ਬਸ।
ਸਭ ਤੋਂ ਪਹਿਲਾਂ ਤੇ ਮੈਂ ਆਪਣੇ ਅਜ਼ੀਜ਼ ਵੰਸ਼ ਨੂੰ ਮੁਬਾਰਕ ਦਿੰਦਾ। ਇਹ ਪੁਨੀਤ ਸ਼ਰਮਾ ਜੀ ਦਾ ਬੇਟਾ ਔਰ ਅੱਜ ਸਾਨੂੰ ਸਾਰਿਆਂ ਨੂੰ ਮਾਣ ਹੈ ਇਹਦੇ ਤੇ ਕਿ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹਨੇ ਪੜ੍ਹਾਈ ਕੀਤੀ ਹੈ, ਮੈਂ ਸਮਝਣਾ ਵੀ ਇੱਕ ਬਹੁਤ ਅੱਜ ਇੱਕ ਚਾਨਣ ਮੁਨਾਰਾ ਬਣ ਕੇ ਇਸ ਇਲਾਕੇ ਲਈ ਆਇਆ। 83% ਨੰਬਰ ਇਹਨੇ ਮੈਡੀਕਲ 'ਚ ਲਏ ਨੇ ਔਰ ਇੱਥੇ ਮੈਡੀਕਲ ਇਕੱਲਾ ਹੀ ਨਹੀਂ, ਮੈਡੀਕਲ ਦੇ ਨਾਲ ਨਾਲ ਇਹਨੇ ਐਡੀਸ਼ਨਲ ਸਬਜੈਕਟ ਮੈਥਸ ਦਾ ਉਹ ਵੀ ਨਾਲ ਲੈ ਕੇ, ਇਹਦਾ ਮਤਲਬ ਕਿ ਨਾਨ ਮੈਡੀਕਲ 'ਚ ਵੀ ਇਹਨੇ ਪਲੱਸ 2 ਕੀਤੀ ਆ ਤੇ ਮੈਡੀਕਲ 'ਚ ਵੀ ਕੀਤੀ ਆ। 83% ਨੰਬਰ ਲਏ ਨੇ। ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਪਰਿਵਾਰ ਨੂੰ ਮੁਬਾਰਕ ਦਿੰਦਾ ਔਰ ਮੈਂ ਬਾਕੀ ਸਾਰੇ ਬੱਚਿਆਂ ਨੂੰ ਇਹ ਜ਼ਰੂਰ ਅੱਜ ਅਪੀਲ ਕਰੂੰਗਾ ਕਿ ਸਾਨੂੰ ਵੰਸ਼ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ, ਕਿਉਂਕਿ ਇਹਦੇ ਹਾਲਾਤ ਐਸੇ ਰਹੇ, ਇਹਦਾ ਪਿਤਾ ਮਿਹਨਤਕਸ਼ ਇਨਸਾਨ ਹੈ ਔਰ ਮਿਹਨਤ ਕਰਨਾ ਕੋਈ ਬੁਰਾਈ ਨਹੀਂ, ਮਿਹਨਤ ਦੇ ਨਾਲ ਹੀ ਇਨਸਾਨ ਉੱਪਰ ਜਾਂਦਾ। ਪਰ ਮੈਨੂੰ ਪੁਨੀਤ ਹੋਣਾਂ ਦੀ, ਇਹਨਾਂ ਦੀ ਵਾਈਫ ਦੀ ਇੱਕ ਗੱਲ ਹਮੇਸ਼ਾ ਚੰਗੀ ਲੱਗੀ, ਇਹਨਾਂ ਨੇ ਕਦੇ ਵੀ ਆਪਣੀ ਮਿਹਨਤ ਦੇ ਕਿੱਤੇ ਨੂੰ ਛੁਪਾਇਆ ਨਹੀਂ।
ਔਰ ਉਸ ਮਿਹਨਤ ਦੇ ਨਾਲ ਇੱਕ ਛੋਟੀ ਚਾਹ ਦੀ ਦੁਕਾਨ ਕਰਦੇ ਨੇ। ਉਹਨਾਂ ਅਸੂਲਾਂ ਤੇ ਖੜੇ ਹੋ ਕੇ ਆਪਣੇ ਬੱਚੇ ਨੂੰ ਪੜ੍ਹਾਇਆ, ਇੰਨੇ 83% ਨੰਬਰ ਆਏ ਨੇ। ਔਰ ਫਿਰ ਦੇਖੋ, ਇੱਕ ਸਧਾਰਨ ਸਕੂਲ ਆ ਗੀਤਾ ਭਵਨ, ਕੋਈ ਬਹੁਤ ਵੱਡਾ ਕਨਵੈਂਟ ਸਕੂਲ ਵਾਲੀ ਗੱਲ ਨਹੀਂ ਹੈ। ਉਸ ਘਰ ਚੋਂ ਬੇਟੇ ਨੇ ਆਪਣੇ ਬਾਪ ਦਾ ਵੀ ਹੱਥ ਵੰਡਾਇਆ। ਪਿੱਛੇ ਪੁਨੀਤ ਹੋਣੀ ਆਪ ਬਹੁਤ ਲੰਬਾ ਸਮਾਂ ਬਿਮਾਰ ਰਹੇ, ਉਸ ਬਿਮਾਰੀ ਦੀ ਪਰਵਾਹ ਵੀ ਨਹੀਂ ਕੀਤੀ, ਉੱਥੇ ਵੀ ਸੇਵਾ ਕੀਤੀ ਆਪਣੇ ਪਿਤਾ ਦੀ। ਇਹਨਾਂ ਦੀ ਵਾਈਫ ਨੇ ਪਰਿਵਾਰ ਨੂੰ ਮਜ਼ਬੂਤ ਕਰਕੇ ਰੱਖਿਆ ਔਰ ਜਿੱਥੇ ਬੇਟੇ ਨੇ ਆਪਣੇ ਬਾਪ ਦੀ ਟ੍ਰੀਟਮੈਂਟ ਵਿੱਚ ਵੀ ਪੂਰਾ ਹਿੱਸਾ ਪਾਇਆ ਔਰ ਉਹਦੇ ਨਾਲ ਦੁਕਾਨ 'ਚ ਵੀ ਹਿੱਸਾ ਪਾਇਆ, ਇੰਨਾ ਕੁਝ ਕਰਨ ਦੇ ਬਾਅਦ ਫਿਰ 83% ਨੰਬਰ ਮੈਡੀਕਲ 'ਚ ਲੈ ਕੇ ਜਾਣਾ, ਇਹਦੀ ਸ਼ਾਬਾਸ਼ ਆ। ਸਾਡੀ ਸਾਰਿਆਂ ਦੀਆਂ ਸ਼ੁਭ ਕਾਮਨਾਵਾਂ ਇਹਦੇ ਨਾਲ ਨੇ। ਸਾਡੀ ਪ੍ਰੇਅਰ ਉਸ ਪਰਮੇਸ਼ਵਰ ਅੱਗੇ ਕਿ ਇਸ ਬੱਚੇ ਨੂੰ ਬਹੁਤ ਲੰਬੀ ਉਮਰ ਹੋਵੇ, ਇਹ ਤਰੱਕੀਆਂ ਕਰੇ ਔਰ ਖੂਬ ਪੜ੍ਹੇ। ਇਹ ਕੁਝ ਵਕਤ ਮੇਰੇ ਕੋਲ ਆਏ ਸੀ, ਉਸ ਵਕਤ ਪਰਿਵਾਰ ਦੇ ਵਿੱਚ ਮੁਸ਼ਕਲ ਸੀਗੀ ਤੇ ਇਨਸਾਨ ਡਿਸਹਾਰਟਨ ਹੋ ਜਾਂਦਾ। ਪਰ ਮੈਂ ਇੱਕੋ ਗੱਲ ਕਹੀ ਸੀ ਪੁਨੀਤ ਨੂੰ ਔਰ ਉਹਨਾਂ ਦੀ ਵਾਈਫ ਨੂੰ ਕਿ ਨਹੀਂ, ਤੁਸੀਂ ਤਗੜੇ ਹੋ, ਤੁਸੀਂ ਮਿਹਨਤਕਸ਼ ਹੋ, ਤੁਸੀਂ ਮਜ਼ਬੂਤ ਹੋ ਕੇ ਅੱਗੇ ਚੱਲੋ। ਔਰ ਇਹ ਚੱਲਦੇ ਰਹੇ। ਇਹਨਾਂ ਨੇ ਕਿਸੇ ਦੇ ਅੱਗੇ ਜਾਂ ਕਿਸੇ ਦੇ ਕੋਲ ਜਾ ਕੇ ਕੋਈ ਹੱਥ ਨਹੀਂ ਫੈਲਾਇਆ। ਆਪਣੀ ਮਿਹਨਤ ਦੇ ਨਾਲ, ਆਪਣੀ ਕਮਾਈ ਦੇ ਨਾਲ ਇਸ ਬੱਚੇ ਨੂੰ ਪ੍ਰੇਰਨਾ ਦੇ ਕੇ ਅੱਜ ਇੱਥੇ ਤੱਕ ਲੈ ਕੇ ਆਏ ਆ। ਸਾਨੂੰ ਇਹਨਾਂ ਪਰਿਵਾਰਾਂ ਤੋਂ ਸਿੱਖਣਾ ਚਾਹੀਦਾ, ਕਿਉਂਕਿ ਅੱਜ ਦਾ ਸਮਾਜ ਇੱਕ ਐਸਾ ਸਮਾਜ ਹੋ ਗਿਆ ਜਿਹਦੇ ਵਿੱਚ ਮਟੀਰੀਅਲਿਜ਼ਮ ਆ, ਪੈਸੇ ਦੀ ਗੱਲ ਆ। ਉਹ ਅਸੂਲ, ਉਹ ਅਖਲਾਕੀ ਕਦਰਾਂ ਆਪਾਂ ਹੌਲੀ ਹੌਲੀ ਭੁੱਲ ਰਹੇ ਆ। ਮੈਂ ਸਮਝਦਾ ਵੀ ਇਹ ਸਾਡੇ ਸ਼ਹਿਰ ਦਾ ਪਰਿਵਾਰ, ਬਹੁਤ ਕੁਝ ਇੱਥੋਂ ਸਿੱਖਣ ਨੂੰ ਮਿਲਦਾ, ਸਾਨੂੰ ਸਿੱਖਣਾ ਚਾਹੀਦਾ। ਆਪਣਾ ਜਿਹੜਾ ਮਨ ਹੈ ਉਹਨੂੰ ਨੀਵੇਂ ਰੱਖ ਕੇ, ਮੈਂ ਸਮਝਦਾ ਵੀ ਸਮਾਜ ਦੇ ਵਿੱਚ ਚੱਲਣ ਦਾ ਇੱਕ ਪ੍ਰੇਰਨਾ ਜਿਹੜੀ ਆ ਇੱਥੋਂ ਮਿਲਦੀ ਆ। ਸੋ ਪੁਨੀਤ ਜੀ, ਤੁਹਾਨੂੰ, ਤੁਹਾਡੀ ਵਾਈਫ ਨੂੰ, ਬੇਟੇ ਨੂੰ, ਸਾਰਿਆਂ ਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ, ਮੁਬਾਰਕਾਂ। ਔਰ ਇਸ ਬੱਚੇ ਦੀ ਤਰੱਕੀ ਲਈ ਜੋ ਮੈਂ ਕਰ ਸਕਾਂਗਾ, ਹਮੇਸ਼ਾ ਤੁਹਾਡੇ ਨਾਲ ਖੜ੍ਹਾ। ਔਰ ਮੈਂ ਅੱਜ ਅਪੀਲ ਵੀ ਕਰੂੰਗਾ ਕਿ ਵੰਸ਼ ਤੋਂ ਬੱਚਿਓ ਪ੍ਰੇਰਨਾ ਲਓ ਤੁਸੀਂ। ਅੱਜ ਆਪਾਂ ਕਿੰਨਾ ਨਿਘਾਰ ਸਮਾਜ 'ਚ ਆ ਗਿਆ, ਨਸ਼ਿਆਂ ਦਾ ਪ੍ਰਕੋਪ ਤੇਜ਼ੀ ਦੇ ਨਾਲ ਵੱਧ ਰਿਹਾ, ਪਰ ਇਸ ਹਾਲਾਤਾਂ 'ਚ ਦੇਖੋ, ਜਿਸ ਬੱਚੇ ਨੇ ਆਪਣੇ ਬਾਪ ਦੀ ਬਿਮਾਰੀ ਵਿੱਚ ਵੀ, ਮਿਹਨਤ ਦੇ ਵਿੱਚ ਵੀ, ਦੁਕਾਨ ਤੇ ਵੀ ਸਮਾਂ ਦੇ ਕੇ ਫਿਰ ਇਹ ਨੰਬਰ ਲੈ ਕੇ ਜਾਣਾ, ਵਾਕਈ ਕੋਈ ਗੱਲ ਜਿਹੜੀ ਆ ਸਿੱਖਣ ਵਾਲੀ ਆ। ਸੋ ਪ੍ਰਭੂ ਕਿਰਪਾ ਕਰੇ, ਈਸ਼ਵਰ ਦਾ ਆਸ਼ੀਰਵਾਦ ਇਸ ਪਰਿਵਾਰ ਤੇ ਹਮੇਸ਼ਾ ਬਣਿਆ ਰਹੇ। ਧੰਨਵਾਦ।